ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਖੇਤ ਆ ਦੇ। ਦੇਖ ਸਕਦੇ ਹੋ ਤੁਸੀਂ ਖੇਤ ਦੀਆਂ ਰੌਣਕਾਂ। ਆਪਾਂ ਠੋਕੇ ਖੇਤ ਤੇ ਆ ਵੇਖੋ ਹੁਣ ਖੇਤ ਦੇ ਵਿੱਚ ਹੈਗੇ ਆਲੇ ਦੁਆਲੇ ਪੱਠੇ। ਤੁਹਾਨੂੰ ਕਰਾਣੇ ਦਰਸ਼ਨ ਪੱਠਿਆਂ ਦੇ ਵੀ। ਦੇਖੋ ਤੇ ਵੀਡੀਓ ਦਾ ਆਨੰਦ ਲੈਣ ਦੇ ਲਈ ਚੈਨਲ ਨੂੰ ਤੇ ਆਈਡੀ ਨੂੰ ਫੋਲੋ ਕਰਿਆ ਕਰੋ। ਲੋ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਖੇਤਾਂ ਦੇ ਹਾਲਾਤ। ਲੋ ਵੀ ਆਪਾਂ ਤੁੰਨ ਚੱਲੇ ਆ ਪੱਠਿਆਂ ਵਾਲੀ ਸਾਈਡ। ਦੇਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਕਰੋ, ਤੁਸੀਂ ਸ਼ੇਅਰ ਨਹੀਂ ਕਰਦੇ ਨੇ। ਲੋ ਵੀ ਦੇਖ ਸਕਦੇ ਹੋ ਦੋਸਤੋ, ਆਪਾਂ ਕੁਝ ਮਜ਼ਾਕ ਕਰਦੇ ਸੀਗੇ ਤੇ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਆਹ ਦੇਖੋ, ਪੱਠੇ ਵੱਢਦੇ ਪਏ ਨਾ ਸਾਡੇ ਜਨਾਬ ਜੀ। ਅੱਜ ਆਪਾਂ ਲਾਏ ਹੋਏ ਪੱਠੇ ਵੱਢਣ, ਦੇਖ ਸਕਦੇ ਹੋ। ਆਪ ਆਪਾਂ ਟੌਰ ਨਾਲ ਵੀਡੀਓ ਬਣਾਉਂਦੇ ਨੇ, ਦੇਖੋ। ਤੇ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਅੱਗੇ ਥੋੜਾ ਜਿਹਾ ਹੋਰ ਹੋਰ ਅੱਗੇ ਲਿਜਾਵਾਂਗੇ ਤੇ ਤੁਹਾਨੂੰ ਆਪਾਂ ਵਿਖਾਵਾਂਗੇ ਦਾਤੀ ਵੀ ਨਾਲ। ਲੈ ਦੇਖੋ ਤੁਸੀਂ। ਲਓ ਵੀ ਦੋਸਤੋ, ਫੁੱਲ ਸਪੋਰਟ ਕੀਤੀ ਕਰੋ, ਤੁਹਾਡੀ ਸਪੋਰਟ ਸਦਕਾ ਹੀ ਹੈ ਸਭ ਕੁਝ। ਦੇਖ ਸਕਦੇ ਹੋ ਤੁਸੀਂ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਖੇਤ, ਖੇਤ ਦੀਆਂ ਰੌਣਕਾਂ, ਖੇਤ ਦੇ ਨਜ਼ਾਰੇ।